ਹਾਂਜੀ, ਕਿੱਦਾਂ, ਕੀ ਹਾਲ ਚਾਲ? ਸਤਿ ਸ਼੍ਰੀ ਅਕਾਲ ਜੀ। ਆਸ ਕਰਦੇ ਤੁਸੀਂ ਸਾਰੇ ਜਣੇ ਬਹੁਤ ਹੀ ਵਧੀਆ ਹੋਵੋਗੇ। ਸ਼ੁਰੂ ਕਰਨ ਲੱਗੇ ਆਪਣਾ ਅੱਜ ਦਾ ਵਲੌਗ। ਸੋ ਟਾਈਮ ਜਿਹੜਾ ਹੋ ਚੁੱਕਿਆ ਸਵਾ ਚਾਰ। ਗੁੱਡ ਮਾਰਨਿੰਗ ਸਾਰਿਆਂ ਨੂੰ। ਪਹਿਲਾਂ ਆਪਣੇ ਵੱਲੋਂ ਸਾਰਿਆਂ ਨੂੰ ਆ ਜਿਹੜੀ ਹੈਪੀ ਹੋਲੀ, ਹੋਲੀ ਦੀਆਂ ਮੁਬਾਰਕਾਂ। ਰੰਗ ਰੁੰਗ ਲਾਓ, ਜ਼ਿੰਦਗੀ ਦੇ ਲਓ ਨਜ਼ਾਰੇ। ਤੇ ਹੁਣ ਆਪਾਂ ਕਿੱਥੇ ਆ ਗਏ ਆਂਗੇ? ਸਬਜ਼ੀ ਮੰਡੀ।
ਨਹੀਂ, ਮੇਨ ਕੰਮ
ਮੈਨੂੰ ਲੱਗਦਾ ਯਾਰ ਸਬਜ਼ੀ ਮੰਡੀ ਤੇ ਚੁੱਪ ਜੀ ਲੱਗਦੀ ਹੈ ਯਾਰ। ਅੱਜ ਦਿਨ ਕੀ ਆ?
ਦਿਨ ਤਾਂ ਹੋਲੀ ਆ ਅੱਜ।
ਸ਼ੁੱਕਰਵਾਰ ਆ ਯਾਰ, ਕੋਈ ਬੰਦ ਬੁੰਦ ਤਾਂ ਨਹੀਂ ਭੈਣ ਨੇ ਦਾ ਕਿਤੇ ਸਿਸਟਮ?
ਚੁੱਪ ਕਿਉਂ ਹੈ?
ਹਾਂ, ਇਹ ਹਜੇ ਆਪੇ ਸੁਨੇਹਾ ਆ ਗਏ ਬਾਈ।
ਸਵਾ ਚਾਰ ਆ ਗਏ।
ਇਹਦਾ ਹਾਂ, ਚੱਲ ਪਿਆ, ਚੱਲ ਪਿਆ, ਚੱਲ ਪਿਆ ਕੰਮ ਬਈ ਯਾਰ। ਚੁੱਪ ਜੀ ਬਾਹਲੀ ਸੀਗੀ, ਮੈਨੂੰ ਲੱਗਿਆ ਕਿਤੇ ਆਪਾਂ ਗੱਡੀ ਯਾਰ ਇੱਥੇ ਨਾ ਲਾ, ਗੱਡੀ ਦਾ ਉੱਥੇ ਹੀ ਲਾ ਦੇ ਬਾਹਰ ਹੀ, ਮੁੜ ਕੇ ਪੰਗਾ ਪੈਂਦਾ।
ਗੱਡੀ ਹੁਣ ਦੱਸ ਇੱਥੇ ਲਾ ਦਈਏ ਕਿਤੇ? ਮਗਰ
ਹਾਂ, ਗੱਡੀ ਬਾਹਰ ਚ ਹੀ ਲਾ ਦੇ। ਤੇ ਲਓ ਵੀ ਅੱਜ ਹੈਗੀ ਆਪਣੇ ਜਾਗੋ, ਤੇ ਜਾਗੋ ਕਰਕੇ ਫਿਰ ਤੁਹਾਨੂੰ ਪਤਾ ਫਰੂਟ ਫਰੈਸ਼ ਤੇ ਸਬਜ਼ੀ ਫਰੈਸ਼ ਲਿਆਉਣ ਦਾ ਫਰਜ਼ ਆਪਣਾ ਬਣਦਾ ਹੀ, ਤਾਂ ਕਰਕੇ ਸਵੇਰੇ ਸਵੇਰੇ ਆ ਗਏ। ਰਾਤ ਪਏ ਵੀ ਬਾਰਾਂ ਸਾਢੇ ਬਾਰਾਂ ਵਜੇ ਸੀਗੇ, ਇਹਨਾਂ ਦਾ ਮੈਨੂੰ ਤਾਂ ਝਟਕੇ ਜੇ ਵੱਜੇ ਦੋ ਤਿੰਨ ਨੀਂਦ ਵਾਲੇ, ਪਰ ਚਲੋ ਫੇਰ ਕਰੜੇ ਹੋ ਕੇ ਉੱਠ ਖੜੇ ਆ ਤੇ ਚੱਲ ਗਏ ਅੰਦਰੋਂ ਲੱਗੇ ਸਮਾਨ ਪਾਣੀ।
ਕਿੰਨਾ ਕੁ ਚਾਹੀਦਾ? ਛਾਂਟ ਕੇ ਪਾ ਦੇ ਸਾਰਾ।
ਓਏ ਉਹਨੇ ਤਾਂ ਵੈਸੇ ਤਾਂ ਯਾਰ ਲਸਣ ਜੇ ਮਰਜ਼ੀ ਲੈ ਲਈਏ, ਉਹਨੇ ਤਾਂ ਗ੍ਰਾਈਂਡਰ ਹੀ ਕਰਨਾ ਕੰਮ।
ਸਾਥ ਕੇ ਬਾਲਾ ਕੁੱਟ ਕੇ ਪਊਗੀ ਯਾਰ ਤਾਂ। ਹੋਰ ਕਹੀਦਾ ਯਾਰ, ਹੋਰ ਕਹੀਦਾ ਯਾਰ।
ਲੋ ਵੀ ਅੱਜ ਫਿਰ ਕਹਿੰਦਾ ਮਿਕਸ ਵੈਜ ਹੀ ਚੱਲੂ ਖੀਰਿਆਂ ਨਾਲ, ਤਾਂ ਕਰਕੇ ਫਿਰ ਭਿੰਡੀਆਂ ਭੁੰਡੀਆਂ ਲੈ ਲਈਆਂ। ਇਹਦਾ ਲਸਣ ਵਾਲਾ ਪ੍ਰੋਗਰਾਮ ਚੱਲੀ ਜਾਂਦਾ।
ਅਦਰਕ ਵਾਲੋ ਸੱਠ ਰੁਪਏ ਕਿਲੋ।
ਅਦਰਕ ਦਾ ਥੋੜਾ ਹੀ ਹੋਊ, ਕਿਲੋ ਦੋ ਕਿਲੋ ਹੀ ਹੋਊ। ਉਹ ਚੱਕ ਦੋ ਝੋਕਾ ਅਦਰਕ ਵਾਲਾ ਵੀ
ਆ ਜੂ ਆਪੇ ਬਾਹਰ।
ਮੋਟੀ।
ਹੈ।
ਮੋਟੀ ਹੈਗੀ ਆ।
ਕੀ ਅਰਬੀ? ਅਰਬੀ
ਨੱਬੇ ਰੁਪਏ ਕਿਲੋ, ਨੱਬੇ ਰੁਪਏ।
ਹੈਂ, ਦੋ ਕਿੱਲੋ ਪਾ ਦੇ।
ਅਰਬੀ ਹਾਂ, ਇਹ ਤਾਂ ਦੂਜਾ ਸੌਦਾ ਹੀ ਆ, ਮੋਟਾਂ ਵਾਲੀ ਆ।
ਹੋਰ ਉਹ ਹੈ ਨਹੀਂ ਸਬਜ਼ੀ ਤਾਂ ਆਪਣੇ ਵਾਲੀ।
ਇਹ ਅੱਧੇ ਘੰਟੇ ਦਾ ਕੰਮ ਆ ਬਈ, ਹੁਣ ਭੜਕਾ ਦਨੇ ਆਪਾਂ। ਹਰੇ ਗੰਢੇ
ਮਟਰ ਆਪਾਂ ਦੂਜੇ ਲਈ ਆਣੇ ਪੈਕਟ ਵਾਲੇ।
ਦਾਣੇ ਵਾਲੇ, ਦਾਣੇ ਵਾਲੇ। ਚਲੋ ਵੀ ਲੈ ਲਿਆ ਸਮਾਨ ਅੱਧਾ ਪਚੱਧਾ ਯਾਰ।
ਇਹ ਵੇਚ ਹੋਣੀ ਦਿੰਦੇ।
ਤੇਰੀ ਬੇਇੱਜ਼ਤੀ ਨਹੀਂ ਹੋਣ ਦਿੰਦੇ, ਤਾਂ ਮਟਰ ਪਨੀਰ ਬਣਾਉਣਾ ਆਪਾਂ। ਬਾ ਹੱਥ ਨੇ ਜੀਭ ਨੂੰ ਹੀ ਲੱਗੇ ਵਾ, ਅਗਲਾ ਚੱਟੀ ਚੱਲੇ ਕੌਲੀ, ਕਹੇ ਯਾਰ ਮਟਰ ਕਿੱਥੋਂ ਲਿਆਇਆ ਇੰਨਾ ਮਿੱਠਾ। ਕਰਦੇ ਫਿਰ ਪੈਕ। ਐਂ ਕਰੀ ਤੂੰ ਸਾਨੂੰ ਚਾਰ ਗੱਟੇ ਦੇ ਦੇ, ਪੈਸੇ ਤਿੰਨ ਗੱਟਿਆਂ 'ਚ ਲੈ ਲਈ।
ਕੀ ਚੀਜ਼?
ਹਾਂ ਮਟਰ, ਹਾਂ ਹਾਂ,
लिफाफे लिफाफे ये लिफाफे।
ਨਹੀਂ ਨਹੀਂ ਇਹ ਨਹੀਂ, ਅੰਦਰ ਵਾਲਾ ਜੋ ਇਹਦੇ ਤਾਂ ਕੀ ਕਰਾਉਣਾ ਜੀ, ਇਹਦਾ ਬਿਨਾਂ ਲਿਫਾਫੇ ਤੋਂ ਹੀ ਲੈ ਜਾਂਗੇ। ਲਓ ਵੀ ਲੈ ਲਿਆ ਸਾਰਾ ਸਮਾਨ, ਹੁਣ ਫਰੂਟ ਕੰਨੀ ਹੁੰਨੇ ਆ।
ਸਹੀ ਆ ਮਾਲ।
ਹੈਂ, ਸਹੀ ਹੈ ਨਾ ਮਾਲ? ਉਹ ਆਪਾਂ ਫਰੂਟ ਘੱਟ ਹੀ ਖਾਈਦੇ ਆ, ਪਰ ਜਦੋਂ ਵਿਆਹ ਦਾ ਸਮਾਨ ਲੈ ਕੇ ਆਈਦਾ ਉਦੋਂ ਅਸੀਂ ਨਿਰਣੇ ਕਾਲਜ ਹੀ ਖਾਂਦੇ ਹੁੰਦੇ ਆ। ਲਓ ਵੀ ਫਰੂਟ ਵੀ ਲੈ ਲਗੇ
ਇਹ ਲੈ ਲਓ ਇੱਕ ਇਹ ਲੈ ਲਓ।
ਹੈ। ਲਓ ਵੀ ਸਮਾਨੇ ਪਾਣੀ ਦੀ ਆਪਾਂ ਭਰ ਲਈ ਗੱਡੀ, ਹੁਣ ਚੱਲ ਗਏ ਘਰ ਨੂੰ। ਫਰੂਟ ਫਰਾਟ ਦੇ ਮੂਹਰੇ ਰੱਖ ਲਿਆ ਜਿਹੜਾ ਕੋਈ ਫਿਸਣ ਵਾਲਾ ਸਮਾਨ, ਤੇ ਚਲੋ ਵੀ ਗੋ ਵੈਂਟ ਗਾਉਣ।
ਇਸ ਵੇਲੇ ਤਾਂ ਜਮਾ ਸ਼ਾਂਤੀ ਆ। ਟਾਈਮ ਨਾਲੇ ਹੋ ਗਏ ਪੰਜ ਵੱਜ ਕੇ ਸੈਂਤੀ ਮਿੰਟ, ਸਾਢੇ ਚਾਰ ਵਜੇ ਆਪਾਂ ਆਏ ਸੀਗੇ ਬਈ।
ਹੂੰ।
ਘੰਟੇ 'ਚ ਕੰਮ ਕਰਕੇ ਆਓ ਗਏ, ਆਓ ਗਏ ਤੇ ਆਓ ਗਏ।
ਘੰਟੇ ਲਾ ਲਿਆ ਕੰਮ ਯਾਰ।
ਇਹ ਆ ਬਈ ਪਿੰਡਾਂ ਦੀ ਚੜ੍ਹਦੀ ਸੱਜਰੀ ਸਵੇਰ। ਸੂਰਜ ਵੀ ਬਸ ਦਸਤਕ ਦੇਣ ਵਾਲੇ ਹੀ ਆਪਣੇ ਦਰਵਾਜ਼ੇ ਤੇ। ਤੇ ਹੁਣ ਚੱਲਦੇ ਆਂ ਆਪਾਂ ਪਿੰਡ ਨੂੰ, ਸਮਾਨ ਲਿਆਂਦਾ, ਸਮਾਨ ਲਾਹ ਕਰਤਾ ਤੇ ਹੁਣ ਨਿਕਲ ਗਏ। ਹਜੇ ਤਰੀਕੀ ਵਰਗੇ ਵੀ ਕਹਿੰਦੇ ਸੀਗੇ ਅਸੀਂ ਜਾਣਾ ਕਿੰਨੇ ਵਜੇ? ਛੇ ਵਜੇ ਜਾਣਾਗਾ, ਪੰਜ ਵਜੇ ਜਾਣਾ, ਪੌਣੇ ਸੱਤ ਵਜੇ ਦਾ ਫੀਟਰ ਚੱਲੀ ਜਾਂਦਾਗਾ।
ਪੌਣੇ ਸੱਤ ਹੋ ਗਏ, ਘਰਾੜੇ ਤੇ ਘਰਾੜਾ ਵੱਜੀ ਜਾਂਦਾ।
ਹੁਣ ਜਾ ਕੇ ਵੇਹਣੇ ਆਗੇ, ਠਾਉਣੇ ਉਹਨਾਂ ਨੂੰ ਵੀ ਚੱਲ ਗਏ।
ਉਠਾਉਣੇ।
ਪੀਤੇ ਵੀ ਕਹਿੰਦੀ ਮੈਂ ਵੀ ਜਾਣਾਗਾ, ਤੇ ਜਾਣਾ ਚੱਲ ਉੜੂ, ਨਹੀਂ ਤਾਂ ਇੱਕੇ ਰਹਿਣੇ ਆਉਣਾ ਹੀ, ਉੱਧਰ ਹੀ ਲੰਘਣਗੇ, ਫਿਰ ਉਹ ਉਤਾਰ ਜਾਣਗੇ, ਨਹੀਂ ਤਾਂ ਬਈ ਨਾਲੇ ਕੰਮ ਕਾਰ ਕਰਿਆ ਮੈਂ ਕੋਈ ਦੋ ਚਾਰ।
ਹਾਂ, ਬਿਲਕੁਲ ਬਿਲਕੁਲ।
ਲੋ ਵੀ ਪੀਤੇ ਨੂੰ ਉਠਾਇਆ, ਪੀਤੇ ਕਹਿੰਦੀ ਮੇਰੀ ਨੀਂਦ ਕਾਹਤੋਂ ਖਰਾਬ ਕਰਤੀ ਬਾਈ, ਮੈਨੂੰ ਹਜੇ ਅੱਧਾ ਘੰਟਾ ਹੋਰ ਪੈ ਲੈਣ ਦੇ। ਮੈਂ ਕਿਹਾ ਫਿਰ ਤੁਸੀਂ ਐਂ ਕਰਿਓ ਬਈ, ਤੁਸੀਂ ਰਿੱਕੀ ਵਰਗਾ ਨਾ ਆਇਓ, ਉਹਨਾਂ ਨੇ ਵੀ ਆਉਣਾਗਾ ਤੇ ਮੈਂ ਚੱਲਦਾ, ਨਾਲੇ ਕੰਮ ਕਾਰ ਕਰੀਏ। ਡਨ। ਆਪਣੀ ਲਈ ਗੱਡੀ ਆਪਾਂ ਇੱਥੇ ਹੀ ਲਾਤੀ ਹੈਗੀ। ਲੋ ਵੀ ਬੋਲੋ ਵਾਹਿਗੁਰੂ, ਤੇਰਾ ਹੀ ਆਸਰਾ, ਪ੍ਰਮਾਤਮਾ ਸੁੱਖ ਰੱਖੀ। ਤੇ ਉਹ ਬੱਲੇ ਬੱਲੇ ਬੱਲੇ, ਕੁੱਤਿਆਂ ਨੇ ਬੜੇ ਡੇਰੇ ਲਾਏ ਹੈਗੇ ਦਰਵੇਸ਼ਾਂ ਨੇ ਠੰਡੇ ਥਾਂ ਤੇ ਹੈ। ਤੇ ਸੂਰਜ ਨੇ ਦਸਤਕ ਦੇ ਦਿੱਤੀ, ਜਿਵੇਂ ਕਿ ਆਪਾਂ ਤੁਹਾਨੂੰ ਕਿਹਾ ਸੀਗਾ। ਕਿੰਨਾ ਸੋਹਣਾ ਮਾਹੌਲ ਆ ਬਈ ਯਾਰ ਪਿੰਡਾਂ ਦਾ ਨਾ, ਖੇਤਾਂ 'ਚ ਵਿਚਾਲ ਦੀ ਸੜਕ ਉਹ ਵੀ ਸੁੰਨੀ ਤੇ ਆਸੇ-ਪਾਸੇ ਹਰੇ ਭਰੇ ਖੇਤ। ਤੇ ਹੁਣ ਫਟਾਫਟ ਚੱਲ ਗਏ, ਕੰਮ ਕਾਰ ਨਿਬੇੜ ਗਏ। I am here.
ਦੇਖੋ ਜੀ, ਮੱਝ ਨੂੰ ਨਿਆਣਾ ਪਾਤਾ, ਇੰਨੀ ਫਾਸਟ ਚੱਲੀ ਜਾਂਦੀ ਆ ਫਟਾਫਟ ਵੀ ਮੈਂ ਕੰਮ ਕਰਾਂ।
ਬਸ ਕਰੋ ਕਰੋ ਕਰੋ। ਤੇ ਹੁਣ ਤੁਹਾਡੇ ਕਿਵੇਂ ਆ ਉਹ ਸੱਚ? ਮੈਂ ਤਾਂ ਸਮਾਨ ਸਮੂਨ ਹੀ ਲੈਣ ਆਇਆ, ਮੈਂ ਤਾਂ ਮੁੜਨਾ।
ਸਮਾਨ ਸਮੂਨ ਨਹੀਂ, ਪੱਠੇ ਪਾ ਕੇ ਜਾਓ ਰਲਾ ਕੇ।
ਪੱਠਿਆਂ ਪੁੱਠਿਆਂ ਵਾਲਾ ਕੰਮ ਨਹੀਂ ਹੁਣ ਆਪਣੇ ਤੋਂ ਹੁੰਦਾ।
ਤੇ ਫੇਰ ਕੌਣ ਕਰੂਗਾ?
ਲੈ ਉਹ ਹੁਣ ਮੈਨੂੰ ਨਹੀਂ ਪਤਾ ਅੱਜ ਦਾ ਦਿਨ। ਮੈਂ ਤਾਂ ਹੁਣ ਸਮਾਨ ਸੱਪਾ ਲੈ ਕੇ ਜਾਣਾ, ਡੈਰੀ ਡੂਰੀ ਵਾਲਾ ਸਮਾਨ ਜਿਹੜਾ ਸਾਰਾ ਕੁਝ ਮੈਂ ਹੀ ਲੈ ਕੇ ਜਾਣਾ। ਬੜੀ ਚੜਾਈ ਆਪਣੀ। ਮੇਰਾ ਕਾਜੂ ਪੁੱਤ ਕਿੱਥੇ ਆਗਾ? ਓਏ ਮੇਰਾ ਕਾਜੂ ਕਿੱਥੇ ਆ ਓਏ? ਓਏ ਸਾਡਾ ਕਾਜੂ, ਸਾਡਾ ਕਾਜੂ ਕਿਵੇਂ ਆ ਤੂੰ? ਠੀਕ ਆ? ਐ ਐ ਕਿਵੇਂ ਓਏ? ਮੈਂ ਆਇਆ ਸੀ ਕਿ ਮੈਂ ਚੱਲ ਗੱਡੀ ਧਵਾਉਣ ਨਾਲੇ ਦੁੱਧ ਪਾਵਾਂਗੇ, ਤੇ ਸਾਰਿਆਂ ਨੂੰ ਪੁੱਛਿਆ, ਕਿਸੇ ਨੇ ਨਹੀਂ ਹਾਮੀ ਭਰੀ। ਤੇ ਸਾਰੇ ਕਹਿੰਦੇ ਅੱਜ ਹੋਲੀ ਆ, ਹੋਲੀ ਆ। ਮੈਂ ਕਿਹਾ ਚੱਲ ਕੋਈ ਗੱਲ ਨਹੀਂ। ਫਿਰ ਬਾਈ ਕਹਿੰਦਾ ਮੈਂ ਧੋ ਦਿੰਦਾ। ਮੈਂ ਚੱਲ ਮੈਂ ਉਹਨਾਂ ਚਾਚਾ ਕਟਿੰਗ ਕਰਾਇਆ ਹੋਣਾ ਘੰਟੇ ਡੇਢ ਘੰਟੇ ਜੇ। ਕਹਿੰਦਾ ਮੈਂ ਘੰਟੇ ਡੇਢ ਘੰਟੇ ਚੱਕ ਕੇ ਧੋ ਦੂੰਗਾ। ਮੈਂ ਚੱਕ ਦੇ ਫੱਟੇ ਚੱਕ ਕੇ ਧੋ ਦੇ, ਭਾਵੇਂ ਰੱਖ ਕੇ ਧੋ ਦੇ, ਜੇ ਮਰਜ਼ੀ ਧੋ ਦੇ, ਪਰ ਧੋ ਦੇ। ਹੁਣ ਜੈਂਕੀ ਨੂੰ ਸੱਦਿਆ, ਜੈਂਕੀ ਮੈਨੂੰ ਛੱਡਿਆ, ਨਾਲੇ ਦੁੱਧ ਪਾਇਆਉਂਗਾ ਮੈਂ ਤੇ ਨਾਲੇ ਕਟਿੰਗ ਕਰਵਾਇਆ ਆਵਾਂਗੇ। ਅੱਜ ਤਾਂ ਸ਼ੇਰ ਕੱਢਿਆ ਸ਼ੇਰ, ਅੱਜ ਤਾਂ ਸ਼ੇਰ ਕੱਢੀ ਫਿਰਦਾ, ਮੈਚਿੰਗ ਕਰੀ ਫਿਰਦਾ। ਚੱਲ ਚੱਲ ਗਏ ਫਿਰ, ਬਾ ਮੈਨੂੰ ਛੱਡ ਹੀ ਆ। ਗੱਡੀ ਦਾ ਕੰਮ ਹੋ ਗਿਆ ਆਪਣੀ ਦਾ ਡਨ, ਡਣਾ ਡਨ ਡਨ। ਤੇ ਹੁਣ ਚੱਲਦੇ ਆਂਗੇ ਆਪਾਂ ਮੰਡੀ। ਕਟਿੰਗ ਸ਼ਟਿੰਗ ਵੀ ਆਪਾਂ ਜਿਹੜੀ ਬਾਈ ਜੀ ਕਰਵਾ ਲਈ ਆ ਉਹ। ਤੇ ਹੁਣ ਹੈਗਾ ਆਪਣਾ, ਮੈਂ ਕਹਿੰਦਾ ਕੰਮ ਕਈ ਗਿਣਾ ਤੇ, ਇੱਕ ਤਾਂ ਪਹਿਲਾਂ ਆਹ ਗਿਣਾਂਗਾ, ਇਹ ਆਪਣੇ ਉਹਦੀਆਂ ਕੀ ਨਾਂ ਲੈਂਦੇ, ਤਕਦੀਰ ਦੀਆਂ ਚੂਚੋ ਵੱਜਦੀਆਂ, ਇਹ ਕੋਈ ਮੂੰਹ ਜੇ ਚ ਚੁੰਘਦੇ ਜਾਂਦੇ ਹਨਾ, ਹਣੀ ਵਾਲੀਆਂ। ਤੇ ਇਹ ਲੈ ਕੇ ਜਾਣੀਆਂ ਇੱਕ ਡੈਰੀ ਵਾਲਾ ਜਿੰਨੇ ਆਪਣਾ ਉਹ ਚੱਕਣਾ ਹੁਣ ਜਾਂਦਿਆਂ ਨੇ ਖੋਆ ਪਨੀਰ ਵਗੈਰਾ। ਤੇ ਇੱਕ ਜੋਤ ਦਾ ਫੋਨ ਆ ਗਿਆ, ਮੇਰੀ ਚੁੰਨੀ ਲੈ ਕੇ ਆਈ। ਮਹਿਕ ਦਾ ਫੋਨ ਆ ਗਿਆ, ਮੇਰੀ ਪੱਗ ਲੈ ਕੇ ਆਈ, ਨਾਲ ਉਹ ਕਰਾ ਕੇ ਲਈ ਉਹਨੂੰ ਪੀਕੋ। ਮੈਂ ਕਿਹਾ ਬੱਲੇ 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 ਬਈ, ਮੈਂ ਤੁਸੀਂ ਤਾਂ ਹਨੇਰੀ ਠਾਤੀ ਬਈ ਯਾਰ, ਇੰਨਾ ਕੰਮ। ਮੈਂ ਕਿਹਾ ਇੰਨਾ ਕੰਮ ਤਾਂ ਮੈਂ ਕਰਦਾ ਨਹੀਂ ਹੁੰਦਾ ਪਿੰਡ। ਮੈਂ ਕਿਹਾ ਮੈਂ ਘਰੇ ਤਾਂ ਬੁੜੀਆਂ ਨਾਲ ਲੜ ਕੇ ਮੈਂ ਘਰੇ ਲੈ ਜਾਂਦਾ ਉਹਨਾਂ ਨੂੰ ਨਾਲ ਦੀ ਨਾਲ ਹੀ। ਕਹਿੰਦੇ ਨਾ ਹੁਣ ਤਾਂ ਫਿਰ ਕਰਨਾ ਹੀ ਪਊਗਾ ਤੈਨੂੰ, ਗੱਡੀ ਦੇ ਕੇ ਇਸੇ ਕਰਕੇ ਭੇਜਿਆ। ਮੈਂ ਕਿਹਾ ਚਲੋ ਫਿਰ ਵਿਆਹ ਬਈ ਮੰਨਣਾ ਹੀ ਪੈਣਾ ਆਖਾਂ ਨਾ, ਇੰਨਾ ਕੁ ਤਾਂ ਕੰਮ ਕਰਨਾ ਹੀ ਪੈਣਾ। ਲਓ ਵੀ ਇੱਕ ਆਪਣੇ ਤਾਜੂ ਕਾਜੂ ਦਾ ਪਾਰਸਲ ਹੋਰ ਆਇਆ ਸੀਗਾ, ਉਹ ਵੀ ਮੈਂ ਕਿਹਾ ਚਲੋ ਹੁਣ ਲਈ ਚੱਲ ਗਏ, ਸਾਈਕਲ ਜਾਗਾ ਘਰੇ ਜਾ ਕੇ ਕਰਾਂਗੇ ਅਸੈਂਬਲ। ਆ ਉੱਤੇ ਪਤਾ ਨਹੀਂ ਕੀ ਚੀਜ਼ ਆ, ਮੈਨੂੰ ਲੱਗਦਾ ਕੱਪੜੇ ਕੁੱਪੜੇ ਹੋਣਗੇ। ਲੋ ਵੀ ਸਵਾ ਗਿਆਰਾਂ ਦਾ ਜਿਹੜਾ ਟਾਈਮ ਆ ਬਈ ਹੋ ਚੁੱਕਿਆ ਹੈਗਾ, ਤੇ ਹੁਣ ਆਪਾਂ ਨਹਾ ਧੋ ਕੇ ਘਰੋਂ ਆਪਦਾ ਸਮਾਨਾ ਪਾਣੀ ਚੱਕ ਲਿਆ, ਰਾਤ ਲਈ ਕੱਪੜੇ ਛੱਪੜੇ।
ਆਪਾਂ ਹੁਣ ਆਉਣਾ ਨਹੀਂ, ਬਸ ਉੱਥੇ ਹੀ ਆਉਣਗੇ ਸਾਰੇ।
ਹਾਂ ਹੁਣ ਇਹ ਸਾਰੇ ਉੱਥੇ ਆਉਣਗੇ, ਆਪਾਂ ਨਹੀਂ ਹੁਣ ਮੁੜਨਾਗਾ। ਤੇ ਨਹਾ ਧੋ ਕੇ ਆਪਦਾ ਸਮਾਨਾ ਪਾਣੀ ਆਪਾਂ ਸਾਰਾ ਕੁਝ ਲੈ ਚੱਕੇ ਚੱਲੇ ਆਂਗੇ। ਫੁੱਲ ਕਿੰਨੇ ਸੋਹਣੇ ਹਨਾ।
ਮੈਂ ਨਾ ਵੀਡੀਓ 'ਚ ਕਹਿੰਦੀ ਹੁੰਦੀ ਸੀਗੀ ਸਾਰਿਆਂ ਨੂੰ ਵੀ ਫਲਾਵਰ ਦਿਖਾਉਂਗੀ ਕਿੰਨੇ ਘੈਂਟ ਲੱਗਦੇ ਆ, ਹੁਣ ਦੇਖੋ।
ਹੂੰ ਆਓ ਦੇਖੋ ਇੱਧਰ ਵੀ ਲੱਗੇ ਆਪਣੇ ਲਿਲੀ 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 ਲਿਲੀ।
ਮੈਂ ਤਾਂ ਵਿਆਹ 'ਚ ਹੀ ਰਹਿ ਗਈ।
ਲੋ ਬਈ ਜੇ ਆਪਾਂ ਘਰੋਂ ਤੁਰੇ ਤਾਂ ਉਹਦੇ ਅੱਖ ਨੂੰ ਮੂਸਾ ਮੌਤ ਤੋਂ ਭੱਜਿਆ ਤੇ ਮੌਤ ਅੱਗੇ ਖੜੀ।
ਫੜਕ ਲੱਗੇ।
ਆਪਾਂ ਕਾਹਲੀ ਕਰੀ ਜਾਂਦੇ ਸੀ ਤੇ ਮੂਹਰੇ ਆ ਕੇ ਲੱਗ ਗਿਆ ਫਾਟਕ। ਤੇ ਬਈ ਯਾਰ ਨਾ ਮੌਸਮ ਜਿਹੜਾ ਨਾ ਜਮਾਂ ਹੀ ਇਹਨਾਂ ਦਾ ਕਿਸੇ ਨੇ ਕੀ ਕਹਿੰਦੇ ਨੇ ਐਕਸਪੈਕਟ ਹੀ ਨਹੀਂ ਕੀਤਾ ਸੀਗਾ ਵੀ ਇਹੋ ਜਿਹਾ ਮੌਸਮ ਹੋ ਜਾਊਗਾ ਚਿਲਡ, ਜਿਹੋ ਜਿਹਾ ਅੱਜ ਹੋ ਗਿਆਗਾ, ਕਿਉਂਕਿ ਗਰਮੀ ਬਹੁਤ ਸੀ ਕਾਫੀ ਦਿਨਾਂ ਦੀ ਬਈ। ਤੇ ਸਾਨੂੰ ਤਾਂ ਐਂ ਲੱਗਦਾ ਸੀਗਾ ਰਾਤ ਵੀ ਆਪਾਂ ਜੋ ਨੱਚੀ ਜਾਂਦੇ ਸੀਗੇ ਨਾ ਅਸੀਂ, ਉਦੋਂ ਹੀ ਫੁੱਲ ਜਿਹੜੀ ਸੀਗੀ ਗਰਮੈਸ਼ ਸੀਗੀ, ਮੁੜਕ ਮੁੜਕੀ ਹੋਏ ਫਿਰਦੇ ਸੀਗੇ। ਪਰ ਕੀ ਪਤਾ ਸੀਗਾ ਰੱਬ ਨੇ ਆ ਜਿਹੜਾ ਇੰਨਾ ਠੰਡਾ ਮੌਸਮ ਕਰ ਦੇਣਾਗਾ। ਪਰ ਇੱਕ ਗੱਲੋਂ ਬਈ ਡਰ ਵੀ ਲੱਗਦਾ ਕਿ ਨਹੀਂ ਕਿਤੇ, ਕਿਉਂਕਿ ਸਾਰਾ ਕੁਝ ਕਰਿਆ ਕਰੇ ਕਿਰਾਏ 'ਚ ਵੀ ਪਾਣੀ ਪੈ ਜਾਂਦਾ ਹੈਗਾ ਕਈ ਵਾਰੀ ਜੇ ਮੀਂਹ ਮੂੰਹ ਆ ਜੇ।
ਹੂੰ ਸਾਰੇ ਚ ਪਾਣੀ ਕਰੇ ਕਰੇ ਚ ਪਾਣੀ ਪੈ
ਪਰ ਮੈਨੂੰ ਲੱਗਦਾ ਚਲੋ ਲਾਲੀ ਤੋਂ ਕੋਈ ਨਾ ਕੋਈ ਟੂਣਾ ਟਾਮਣ ਕਰਵਾਤਾ ਹੋਣਾਗਾ। ਤੇ ਕਹਿੰਦੇ ਹੁੰਦੇ ਹੈਗੇ ਇੱਕ ਮੇਰੇ ਹਿਸਾਬ ਨਾਲ ਕੋਈ ਭਾਬੀ ਵੀ ਕਰਦੀ ਹੁੰਦੀ ਹੈਗੀ, ਕੜਛੀ ਕੁੜਛੀ ਬੰਨ ਦੇ ਕਹਿੰਦੇ ਹੁੰਦੇ ਖਣੀ ਖਣੀ ਆਪ ਹੀ ਕਰਦੀ ਹੁੰਦੀ ਵਿਆਹ ਵਾਲੀ ਕੁੜੀ। ਸੋ ਉਹ ਵੀ ਜਾ ਕੇ ਕਰਾ ਦਿੰਦੇ ਆ, ਸੁਹਾਗਾ ਖੜਾ ਕਰ ਦਿੰਦੇ ਆ, ਸਾਰੇ ਟੂਣੇ ਟੱਪੇ ਕਰ ਦਿੰਦੇ ਆ।
ਸੁਹਾਗਾ ਉਹ ਤਾਂ ਅਹ, ਜਿਉਂ ਤਾਂ ਆਪਾਂ ਕਿ ਮਾਂ ਨੱਪਦੇ ਹੁੰਦੇ, ਉਹ ਤਾਂ ਨੱਪਦੇ ਹੋਣੇ ਪ੍ਰਣਾਲੀ ਚ।
ਹਾਂ ਹਾਂ ਤੇ ਇਹ ਗੱਲ ਪਰਨਾਲੇ ਚ ਨੱਪ ਦਿੰਦੇ ਆ। ਹਾਂ ਉਹ ਮੈਂ ਵੇਖੀ ਵੀ ਸੀਗੀ ਵੀਡੀਓ ਪਾਈ ਜੋ ਤਾਂ ਨਹੀਂ। ਤੇ ਬਾਕੀ ਚਲੋ ਪ੍ਰਮਾਤਮਾ ਸੁੱਖ ਹੀ ਰੱਖੇ, ਇੰਨਾ ਕਾਰਜ ਵਿਹਾਰ ਕਰਨਾ ਹਨਾ, ਇੰਨਾ ਵੱਡਾ ਵੇਡਣ ਵਿੱਢਿਆ ਹੁੰਦਾ, ਦੋ ਚਾਰ ਦੋ ਚਾਰ ਲੱਖ ਰੁਪਏ ਦਾ ਖਰਚਾ ਵੀ ਹੁੰਦਾ ਗਾ ਨਾ।
ਹੋਰ
ਤੇ ਪਰ ਮੀਂਹ ਆ ਜਾਊਗਾ ਤੇ ਕੰਮ ਗਲ ਜਾਊਗਾ। ਸੋ ਪ੍ਰਮਾਤਮਾ ਸੁੱਖ ਰੱਖੇ, ਮੀਂਹ ਨਾ ਹੀ ਆਵੇ, ਨਾ ਹੀ ਆਵੇ, ਨਾ ਹੀ ਆਵੇ। ਤੇ ਬਾਕੀ ਹੁਣ ਚੱਲਦੇ ਆਂਗੇ ਪਕੌੜੇ ਸ਼ਕੌੜੇ ਬਣਾਉਣ ਵਾਸਤੇ ਕਰਦੇ ਆਂਗੇ ਤਿਆਰ ਪਨੀਰ ਨੂੰ, ਕਿਉਂਕਿ ਸਾਰਾ ਮਾਲ ਆਪਣੇ ਕੋਲ ਹੀ ਆ। ਫੋਨ ਤੇ ਫੋਨ ਵੱਜੀ ਜਾਂਦੇ ਆ, ਵੱਜੀ ਜਾਂਦੇ ਆ, ਵੱਜੀ ਜਾਂਦੇ ਆ। ਜਿਹੜੀ ਚੀਜ਼ ਦਾ ਬਾਈ ਡਰ ਸੀਗਾ ਤੇ ਉਹੀ ਹੋਣ ਲੱਗ ਪਈ ਆ, ਮਤਲਬ ਕਿ ਮੀਂਹ ਆ ਜਿਹੜਾ ਆਉਣ ਲੱਗ ਗਿਆ ਹਲਕਾ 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 ਜਿਹਾ। ਪਰਮਾਤਮਾ ਕਿਉਂ ਤੂੰ ਸਾਡਾ ਵੈਰੀ ਬਣਿਆ ਅੱਜ, ਕਿਉਂ ਨਹੀਂ ਤੂੰ ਸਾਨੂੰ ਨਵੇਂ ਕੱਪੜੇ ਪਾ ਕੇ ਨੱਚਣ ਦੇਣਾ, ਗਾਉਣ ਦੇਣਾ? ਵਾਹਿਗੁਰੂ ਕੀ ਕਰਗੇ ਹੁਣ ਅਸੀਂ?
ਪਰਮਾਤਮਾ ਸਾਰੇ ਜਣੇ ਅਰਦਾਸ ਕਰੋ ਬਈ। ਤੁਸੀਂ ਤਾਂ ਚਲੋ ਵੀ ਤੁਸੀਂ ਤਾਂ ਮਗਰੋਂ ਦੇਖੋ ਬਲੌਗ, ਤਾਂ ਉੱਥੇ ਚੱਲ ਕੇ ਕਹਿੰਦੇ ਵੀ ਤੁਸੀਂ ਵੀ ਸਾਰੇ ਜਣੇ ਅਰਦਾਸ ਕਰੋ, ਤੇ ਆਪਾਂ ਤਾਂ ਅਰਦਾਸ ਕਰੀ ਜਾਂਦੇ ਬਾਈ ਨਾ ਹੀ ਆਵੇ ਵੀ, ਨਾ ਹੀ ਆਵੇ ਯਾਰ।
ਵੈਸੇ ਤਾਂ ਉਹਨੇ ਮਾਂ ਮੂੰਹ ਤੇ ਨੱਪਤੇ, ਪਰ ਆੜ ਵੀ ਹੁੰਦੀ ਹੈ, ਚੱਲ ਕੋਈ ਨਹੀਂ, ਕੀ ਪਤਾ ਛਿੜਕਾ ਛੰਬਾ ਤਾਂ ਪਰਸੋਂ ਵੀ ਰਾਤ ਨੂੰ ਹੋਇਆ ਸੀ,
ਹਾਂ, ਪਰ ਕਈ ਵਾਰੀ ਸਾਲਾ ਕੀ ਪਤਾ, ਹਾਂ, ਛਿੜਕਾ ਛੰਬਾ ਜਾਓਗੇ, ਛਿੜਕਾ ਛੰਬਾ ਜੇ ਕਰਕੇ ਹਟ ਜਾਵੇ ਵੀ ਮਤਲਬ ਗਰਦ ਮੌਸਮ ਠੰਡਾ ਹੋ ਜੂ, ਵੀ ਗਰਦ ਜੀ ਜਿਹੜੀ ਆ ਉੱਡੀ ਜੀ ਫਿਰਦੀ ਆ, ਬਹਾ ਦੇਵੇ ਵੀ ਆ ਮੁੰਡਿਆਂ ਦਾ ਬੱਚਿਆਂ ਦੀਆਂ ਫੋਟੋਆਂ ਫਾਟੋਆਂ ਵਧੀਆ ਆਉਣਗੀਆਂ।
ਨਾਲੇ ਮੌਸਮ ਠੰਡਾ ਹੋ ਜੂ।
ਲਓ ਵੀ ਸ਼ੁਕਰ ਆ ਜਿਹੜਾ ਮੀਂਹ ਆ ਰਾਹ 'ਚ ਹੀ ਹੈਗਾ ਤੇ ਇੱਥੇ ਤਾਂ ਹੈ ਨਹੀਂਗਾ। ਅੰਕਲ ਨੇ ਤਿਆਰ ਕਰਤਾ ਖੁੰਡਾ, ਨਾਨਕੇ ਖੜਕਾਉਣਗੇ ਫਿਰ, ਦਾੜ ਦਾੜ ਹੁੰਦੀ ਪਈ ਉਹ। ਤੇ ਇੱਧਰ ਜਾਗੋ ਵਾਸਤੇ ਬਲਟੂਹੀ ਤਿਆਰ ਕਰੀ ਜਾ ਰਹੀ ਆ। ਬਲਟੂਹੀ ਕਹਿੰਦੇ ਹੁੰਦੇ ਇਹਨੂੰ ਹਨਾ?
ਦੇਖਦੇ ਮਗਾ ਕੰਮ ਨਾ ਸ਼ੁਰੂ ਕਰ ਲਈਏ ਮੁੰਡਿਆਂ ਦਾ।
ਤੂੰ ਤਾਂ ਮੇਰੇ ਤੋਂ ਤੂੰ ਤਾਂ ਮੇਰੇ ਤੋਂ ਪੁੱਛਿਆ ਭਾਬੀ ਵੀ ਬਲਟੋਹੀ ਕਹਿੰਦੇ ਆ। ਫੁੱਲ ਫੁੱਲ ਲਾ ਕੇ ਪੂਰੀ ਗੱਲਬਾਤ ਓਕੇ ਰਿਪੋਰਟ ਕਰ ਦੇਣੀ ਆ। ਮੀਂਹ ਆਈ ਜਾਂਦਾ ਜੀ ਬਲਾੜ ਮੈਮੇ, ਅਜੀ ਤਾਂ ਕਿਹਾ ਕਿਤੇ ਹੋ ਗਿਆ ਕੰਮ।
ਲਾ ਛੋਟਾ ਮਾੜਾ ਬਲੇਡ
ਹਾਂ ਕਾ ਫੁੱਲ ਵੱਡਾ ਗੇਂਦੇ ਦਾ ਕਰਨਾ ਆਪਾਂ,
ਥੋੜਾ ਵੱਡਾ ਕਰ ਡੈਡੀ ਇਹਨੂੰ ਨਾ।
ਇਹਦਾ ਛੋਟਾ ਬਣਾਤਾ।
ਛੋਟੇ ਵੀ ਚੱਲਦੇ ਤੇਰੇ।
ਨਹੀਂ ਨਹੀਂ, ਵੱਡੇ ਹੀ ਚਾਹੀਦੇ ਆ।
ਘੁੰਗਰੂ ਵੀ ਵਿੱਚ ਉਹਨਾਂ ਕਿਤੇ ਮਾੜੇ ਜਿਹੇ ਪਾਏ ਵੇ ਛਣਕਣ ਜਾਗੋ ਚ।
ਲਓ ਵੀ ਹੁਣ ਆਪਾਂ ਜਾਗੋ ਨੂੰ ਡੈਕੋਰੇਟ ਕਰਨ ਦੀ ਤਿਆਰੀ ਜਿਹੜੀ ਚੱਲੀ।
ਇੱਧਰ ਵੀ ਕਹਿੰਦੇ ਫਿਰ ਗੱਲਬਾਤ ਓਕੇ ਦੀ ਰਿਪੋਰਟ ਹੋਈ ਪਈ ਐ। ਪੁੱਛੋ ਕਿਉਂ? ਕਿਉਂਕਿ ਝੂਮਰ ਝੂਮਰ ਲੱਗ ਰਹੇ ਆ, ਲਾਈਟਿੰਗ ਸ਼ਾਈਟਿੰਗ ਆ ਜਿਹੜੀ ਹੋ ਰਹੀ ਐ। ਜਗਮਗ ਜਗਮਗ ਕਰਵਾਵਾਂਗੇ, ਹਨੇਰੀਆਂ ਲਿਆਵਾਂਗੇ। ਉਧਰ ਲੱਗਣਾ ਆਪਣਾ ਡੀਜੇ, ਉਧਰ ਵੀ ਥਾਂ ਜਿਹੜਾ ਪੱਧਰਾ ਹੋ ਗਿਆ। ਆਹ ਕੀ ਆ ਬਈ? ਕੁੱਕੜੂ ਕੜੂ ਤੇਰੇ ਬੋਦੇ ਵਿੱਚ ਜੂੰ ਉਹ ਆ ਇਹ। ਹੱਥ ਨੇ ਵੇਖੀ ਬਲੇਡ ਦੀ ਜਨਤਾ। ਫੁੱਲ ਲਮਕ ਰਹੇ ਨੇ ਵੇ ਚੱਕ ਲਾ ਜਾਗੋ ਜਾਗੋ ਗ੍ਰਾਹਕ ਜਾਗੋ।
ਲਿਆਂਦੀ ਵੀ ਹੋਰ ਕੀ ਕਰੀਏ? ਇਹਦੇ ਫੁੱਲ ਪਤਾਸੇ ਨਹੀਂ
ਨਹੀਂ, ਫੁੱਲ ਪਤਾਸੇ ਨਹੀਂ ਲਾਉਣੇ।
ਇੱਥੇ ਵੀ ਤੇ ਉਹ ਬਣ ਕੇ ਦੀਵੇ ਬੰਨ੍ਹਗੇ ਆਟੇ ਦੇ,
ਆਟੇ ਦੇ ਬਸ।
ਤੇਲ ਪਾ ਕੇ ਚੱਕੂ ਕੌਣ?
ਮਾਮੀ
ਮਾਮੀ।
ਤੱਤਾ ਤੇਲ ਨਾ ਕਦੇ ਉੱਤੇ ਉੱਤੇ ਪੈ ਜੇ ਕਿਤੇ, ਫੇਰ ਕੰਮ ਖਰਾਬ ਹੋ ਜੂ।
ਪੱਤਾ ਗਾ ਨੋਜੂ
ਥੋੜਾ ਪੈਂਦਾ ਹੁੰਦਾ ਇਹ ਚ।
ਹਾਂ, ਚਮਚਾ ਚਮਚਾ ਹੀ ਪੈਣਾ ਸੱਚ ਤੇਲ ਤਾਂ, ਦੁਬਾਰੇ ਫੇਰ ਪਾ ਦਿਆਂਗੇ।
ਭਰ ਦੇਣੇ ਦੀਵੇ। ਇਹਦੀ ਕਟਿੰਗ ਕਰ ਦੋ ਮਾੜੇ ਮਾੜੇ।
ਭਈ ਯਾਰ ਆਹ ਚੀਜ਼ਾਂ ਗੰਗਾ, ਆਹ ਚੀਜ਼ਾਂ ਘੈਂਟ ਲੱਗਦੀਆਂ ਗੀਆਂ। ਆਪਾਂ ਲੈ ਤਾਂ ਆਉਣੇ ਜਾਗੋ ਦੂਜੀ ਜਗਮਗ ਜਗਮਗ ਜੀ ਕਰਦੀ, ਪਰ ਉਹ ਚੀਜ਼ ਵਧੀਆ ਨਹੀਂ ਲੱਗਦੀ, ਇਹ ਚੀਜ਼ ਘੈਂਟ ਲੱਗਦੀ ਆ। ਇਹ ਤੇਰੀ ਜ਼ਿੰਮੇਵਾਰੀ, ਅਸੀਂ ਨੀ ਤੈਨੂੰ ਤੇਲ ਵਾਲੀ ਸੀਸੀ ਚੱਕ ਚੱਕ ਕੇ ਫੜਾਉਣੀ।
ਹਾਂ, ਤੂੰ ਤਾਂ ਬੰਦਾ ਰੋਕ ਲੈਣਾ।
ਤੂੰ ਤੇਲ ਵਾਲੀ ਸੀਸੀ ਜੇਬ 'ਚ ਰੱਖਿਆ ਕਰ ਉਹਨਾਂ ਦਾ, ਨਾਲ ਦੀ ਨਾਲ ਨਾਲ ਦੀ ਨਾਲ ਨਾਲ ਦੀ ਨਾਲ ਉਹਦੀ ਚੱਕ ਤੇ ਫੱਟੇ।
ਹਾਂ,
ਅਰੇ ਕੀ ਆਵੇ ਕਿੱਥੇ ਫਿਰ
ਆਪਾਂ ਸੀਸੀ ਸੀਸੀ ਕਰਦਾ, ਇਧਰ ਗਲਾਸ ਹੀ ਆ ਗਿਆ ਤੇਲ ਦਾ।
ਸੀਸੀ ਭਰ ਕੇ ਰੱਖੀ ਦੀ ਹੁੰਦੀ ਹੈ।
ਪੈਸੇ ਲਿਆਉਣੀ ਸੀ ਪੰਜਾਹ ਰੁਪਈਆਂ ਦੀ, ਫੁੱਲ ਫੁੱਲ ਲਾ ਕੇ ਉੱਤੇ ਸੋਹਣੀ ਜੀ, ਕਿ ਨਹੀਂ? ਹਾਂ, ਐਂ ਕਰਤਾ ਪੈਰਾਂ ਜੀ ਨਾਲ ਦੀ ਨਾਲ।
ਕਰੇ ਜਾਂਦੀ ਇਹਦੀ।
ਭਰਜਾਈ ਨੇ ਸਾਡੀ ਨੇ ਨੱਚਣਾ ਵੀ ਹੱਥ ਨੇ ਬਈ ਯਾਰ, ਇਹਦੇ ਸਿਰ 'ਚ ਨਾ ਲੈਟ ਲੂਟ ਜੜਦੀ। ਮੀਂਹ ਤਾਂ ਬਈ ਆ ਗਿਆ, ਕੰਮ ਕਰਾਤਾ ਉਹੀ ਲਾਲੀ ਨੇ। ਲਾਲੀ ਦਾ ਵਿਆਹ ਯਾਦਗਾਰ ਬਣ ਜੂਗਾ ਵੀ ਮੀਂਹ ਆਇਆ ਸੀਗਾ ਮਾੜਾ ਮਾੜਾ ਲਾਲੀ ਦੇ ਵਿਆਹ ਵੇਲੇ, ਜ਼ਿਆਦੇ ਨਾ ਆਵੇ।
ਆਏ ਸੀਗੇ ਤੇ ਇਹਨਾਂ ਨੇ ਐਂਟਰੀ ਕੀਤੀ ਸੀ।
ਲੋ ਬਈ ਤਿਆਰੀਆਂ ਚੱਲ ਰਹੀਆਂ ਨੇ, ਨੇੜੇ ਹੀ ਆ ਕੰਮ ਹੁਣ ਤਾਂ। ਲੈ ਲੈ ਬੀਬੀਆਂ ਨੇ ਖਾਣ ਪੀਣ ਵਾਸਤੇ ਸਮਾਨ ਬਣ ਕੇ ਆ ਗਿਆ।
ਤੇਲ ਹਾਂ, ਫੇਰ ਭਿਉਂ ਕੇ ਤੇ ਫੇਰ ਲਾਇਓ। ਫੇਰ ਲਾਵਾਂਗੇ ਤਾਂ ਹੀ ਤਾਂ ਦੀਆਂ।
ਓ ਵੀ ਟੈਸਟਿੰਗ ਹੋ ਰਹੀਆਂ ਨੇ ਝੂਮਰਾਂ ਝੂਮਰਾਂ ਦੀਆਂ, ਸਾਰੇ ਚਲਾਤੇ ਇੱਕ ਵਾਰੀ ਤਾਂ। ਮਾਹੌਲ ਆ ਜਿਹੜਾ ਬਈ ਬਣੀ ਤੁਰਿਆ ਆਉਂਦਾ, ਬਣੀ ਤੁਰਿਆ ਆਉਂਦਾ ਹੁੰਦਾ, ਜਚੀ ਜਾਂਦਾ ਖਾੜਾ ਪੂਰਾ। ਕਾਊਂਟਰ ਵੀ ਜਿਹੜੇ ਆਪਾਂ ਲਵਾਏ ਸੀ ਉਹੀ ਚੱਕ ਲਿਆਂਦੇ ਬਰਾੜ ਨੇ।
ਭੂਆ, ਕੌਣ ਆ ਗਿਆ ਇੱਧਰ? ਹਾਂ, ਤੂੰ ਮੈਨੂੰ ਯਾਦ ਕਰਦਾ ਸੀ?
ਨਹੀਂ ਨਹੀਂ, ਬਹੁਤ ਬਹੁਤ thank you ਬਾਈ, ਬਹੁਤ ਸੋਹਣੀ ਚੀਜ਼ ਆ। ਪਰ ਵੈਸੇ ਮੈਨੂੰ ਫ੍ਰੀ ਚ ਹੀ ਮਿਲ ਗਿਆ, ਮੇਰਾ ਤਾਂ ਬਣਦਾ ਤਾਂ ਨਹੀਂ ਸੀਗਾ।
ਮੈਂ ਕਿਹਾ ਮੈਂ ਡਰ ਹੀ ਗਿਆ, ਮੈਂ ਕਿਹਾ ਕਿ ਮੂਹਰੇ
ਸਹੀ
ਨਹੀਂ, ਤੀਂਦਰ ਨੂੰ ਯਾਦ ਸੀਗਾ ਨਾ ਤੂੰ, ਮੈਂ ਕਿ ਨਹੀਂ ਕਿਹਾ ਹੁਣ ਲਾਸਟ ਟਾਈਮ ਇਹਨੇ ਦੇਖੇ ਸੀ ਅੰਦਰ ਵਾਲੇ ਨਾ, ਤਾਂ
ਪਿਆ ਮੋਬਾਈਲ ਜਾਂ
ਹਾਂ, ਨਹੀਂ, ਮੈਂ ਕਿਹਾ ਵਧੀਆ ਚੀਜ਼ ਆ, ਬਹੁਤ ਵਧੀਆ ਜਿੰਨਾਂ ਵੀ ਕੁਆਲਿਟੀ ਵੀ।
ਉਹਨੇ ਕਿਹਾ ਸੀਗਾ।
ਪੋਡਕਾਸਟ ਕਰਾਂਗੇ ਫਿਰ ਆਪਾਂ ਨੂੰ।
ਹਾਂ,
Thank you by, thank you ਬਹੁਤ। ਤੁਸੀਂ ਆ ਗਏ ਸੀ, ਸਾਡੇ ਲਈ ਸਭ ਤੋਂ ਵੱਡਾ ਗਿਫਟ ਉਹੀ ਸੀ।
ਉਹੀ ਤਾਂ ਉਹੀ ਬਹੁਤ ਵੱਡਾ ਗਿਫਟ ਸੀ।
ਸਹੀ ਗੱਲ ਆ, ਪ੍ਰੋਗਰਾਮ ਅਟੈਂਡ ਕਰੋਗੇ।
ਪਰ ਇਹਨਾਂ ਨੇ ਮੋੜਨਾ ਤੁਹਾਨੂੰ ਫੇਰ ਵੀ ਹੈ ਨਹੀਂ ਇਹ। ਉਹੀ ਉੱਪਰੋਂ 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 ਕਹੀ ਜਾਂਦੇ ਤਾਂ।
ਨਹੀਂ, ਅਸੀਂ ਮੋੜ ਕੇ ਲੈ ਕੇ ਜਾਣ ਲਈ ਲਿਆਈ ਨਹੀਂ।
ਤਾਇਆ ਇੱਥੇ ਬੈਠਾ ਰੋਈ ਜਾਂਦਾ। ਤਾਇਆ ਇਮੋਸ਼ਨਲ ਹੋ ਜਾਂਦਾ ਵਿਚਾਰਾ।
ਓਹੋ ਤਾਇਆ।
ਤਾਇਆ ਨਾ ਰੋਈ ਜਾ।
ਕੁੜੀਆਂ ਦਾ ਰੋਂਦੀਆਂ ਨਹੀਂ ਤਾਂ ਹਾਏ ਇਮੋਸ਼ਨਲ।
ਇਹ ਖੁਸ਼ੀ ਤੇ ਹੈ ਸਾਰਾ ਕੁਝ,
ਖੁਸ਼ੀ ਨਾਲ ਰੋਣਾ।
ਖੁਸ਼ੀ ਹੈ, ਖੁਸ਼ੀ ਨਾਲ ਹੈ।
ਚੱਲ ਤਾਇਆ, ਕੋਈ ਨਾ, ਚੁੱਪ।
ਜੀ ਜਾਂ ਨਹੀਂ ਲੱਗ ਰਿਹਾ ਸੀਗਾ, ਪਰ ਹੁਣ ਮੇਰਾ ਜੀ ਆ ਜਿਹੜਾ ਉਹ ਲੱਗ ਜੂਗਾ। ਮੌਕੇ ਤੇ ਐਨ ਜਮਾ ਐਂਟਰੀ ਕਿਹਨੇ ਮਾਰੀ? ਮੈਂ ਮਾਰੀ, ਮੈਂ ਮਾਰੀ, ਮੈਂ ਮਾਰੀ, ਮੈਂ ਮਾਰੀ। ਗੱਡੀ ਉਧਰ, ਗੱਡੀ ਉੱਥੇ ਹੀ ਕੱਲ ਵਾਲੀ ਥਾਂ। ਓਏ ਮੇਰਾ ਕਾਜੂ ਆ ਗਿਆ ਓਏ। ਹਾਂ, ਉੱਥੇ ਲਾ ਦਿਓ ਗੱਡੀ ਆਪਣੀ, ਕੱਢੋ ਫਿਰ, ਆ ਜਾਓ ਉਤਰੋ। ਆ ਗਿਆ, ਸਰਪ੍ਰਾਈਜ਼ ਵਿਜ਼ਿਟ ਹੋ ਗਿਆ। ਉਹ ਵੀ ਆ, ਚਲੋ ਹੁਣ ਸਾਰਾ ਕੁਝ ਪੂਰਾ ਹੋ ਗਿਆ। ਲੋ ਵੀ ਹੁਣ ਚੱਲੂਗਾ ਪ੍ਰੋਗਰਾਮ ਜਿਹੜਾ ਹਲਦੀ ਵਾਲਾ, ਤੇ ਜਿਹੜੀ ਆ ਤਿਆਰੀ ਸ਼ਿਆਰੀ ਹੈਗੀ ਹੋ ਰਹੀ ਹੈਗੀ। ਲਓ ਜੀ, ਸਿਵੀਆਂ ਸਾਹਿਬ ਪਹੁੰਚੇ ਆ ਤੇ ਇਹਨਾਂ ਦੇ ਆਉਣ ਦੀ ਖੁਸ਼ੀ ਦੇ ਵਿੱਚ ਆਹ ਕੱਢ ਕੇ ਰੱਖਦੇ ਪੀਸ ਅੱਡੋ ਅੱਡ, ਲੈਗ ਪੀਸ ਤੇ ਬੋਨਲੈਸ। ਕਹਿੰਦੇ ਕਰਦੇ ਪਹਿਲਾਂ ਪੱਕੇ, ਹੱਥ ਨੇ ਉਥਨੇ ਤਾਂ ਸਾਰੇ ਹੀ ਖਾ ਲੈਣਗੇ, ਦੁਪਹਿਰੇ ਹੀ ਖਾਵਾਂਗੇ।
ਹਾਂ ਹਾਂ, ਸਪੈਸ਼ਲ ਕਹਿੰਦੇ ਜੀ, ਕਹਿੰਦੇ ਦਸ ਬਾਰਾਂ ਪੀਸ ਨਾ ਸਪੈਸ਼ਲ ਬੰਦੇ ਵਾਸਤੇ ਰੱਖਿਓ, ਉਹ ਆਏ ਤਿਆਰ ਹੋਣ ਜਾ ਰਹੇ ਹੁਣ। ਡੀਜੇ ਐਂਡ ਕੰਪਨੀ ਪਹੁੰਚ ਗਏ ਬਈ, ਹੁਣ ਲੈ ਕੇ ਆਏ ਆ। ਇਹ ਪਿੰਡ ਪਹੁੰਚ ਗਏ ਸੀਗੇ, ਉੱਤੋਂ ਗਾਂਹ ਕਹਿੰਦੇ ਰਾਹ ਜਾਣੀ ਪਤਾ। ਮੈਂ ਫਿਰ ਅਸੀਂ ਪਹੁੰਚ ਜਾਂਦੇ ਆਂਗੇ, ਰਾਹ ਅਸੀਂ ਦੱਸਾਂਗੇ, ਤੁਸੀਂ ਆ ਜਾਓ ਮਗਰ ਮਗਰ ਖਿੱਚ ਕੇ ਲਿਆਓ ਤੇ ਦੱਬ ਦਿਓ ਕਿੱਲੀ। ਮੌਸਮ ਬਹੁਤ ਘੈਂਟ ਆ ਬਈ, ਐਨ ਪੂਰਾ ਚਿਲਡ ਮਾਹੌਲ ਹੋਇਆ ਪਿਆ।
ਆਪਾਂ ਐ ਕਿੱਧਰ ਗਈਆਂ ਨੀ ਤੇਰੀਆਂ ਨਾਨਕੇ।
ਤੁਸੀਂ ਕਿੱਥੇ ਰਹਿ ਗਈਆਂ ਨੇ?
ਵੀਰੇ ਸਤਿ ਸ੍ਰੀ ਅਕਾਲ। ਆਪਾਂ ਮਿਲੇ ਨਹੀਂ ਪੰਜ ਚਾਰ ਦਿਨ ਹੋ ਗਏ।
ਸਾਰੇ ਦਿਨ ਹੋ ਗਏ। ਦੇਖੀ ਪੱਗ ਪੁੱਗ ਬਣਵਾ ਆਪਦੀ।
ਤੇ ਹੋਰ
ਹੋਰ ਹੁਣ ਕੀ ਤਿਆਰ ਹੋਈ?
ਕਿਆ ਬਾਤ ਆ, ਬੱਲੇ ਬੱਲੇ ਬੱਲੇ। ਨਾ ਨਾ ਹਜੇ ਨਹੀਂ, ਮੈਂ ਤਾਂ ਨਹਾ ਕੇ ਪਾਉਂਗਾ ਕੱਪੜੇ। ਹੱਥ
ਠਹਿਰ ਕੇ ਕਰ ਲਿਓ ਤੁਸੀਂ ਤਾਂ ਚੇਂਜ, ਤਾਂ ਹਲਦੀ, ਤੁਸੀਂ ਹਲਦੀ ਦਾ ਕੀ ਕਰਨਾ?
ਆਪਾਂ ਉਦੋਂ ਕਰਨੇ ਆ, ਆਪਾਂ ਤਾਂ ਆਪਾਂ ਤਾਂ ਜਦੋਂ ਐਂਟਰੀ ਮਾਰਨੀ ਹੋਈ ਸਟੇਜ ਤੇ।
ਤੁਸੀਂ ਤਾਂ ਨਹੀਂ, ਅਸੀਂ ਤਾਂ ਹਲਦੀ।
ਯਾਰ ਅੱਜ ਮੈਨੂੰ ਪਹਿਲਾਂ ਜੀ ਸਿਖਾਈ ਯਾਰ ਸਟੈਪ, ਜਾਂ ਮਗਰੋਂ ਤਾਂ ਨਹੀਂ ਸਿੱਖਿਆ ਸੁੱਖਿਆ ਜਾਂਦਾ ਤੇ ਪ੍ਰੋਗਰਾਮ ਤੇ ਚੱਲ ਪਏ ਮੁੜ ਕੇ ਸਟੈਪ ਮਿਕਸ ਹੋ ਜਾਂਦਾ ਰੀ।
ਚਲੋ ਬਾਲਾ ਤਾਂ ਨਹੀਂ ਤਾਂ ਅੱਜ ਤਾਂ ਮਾੜਾ ਜਿਹਾ ਉਹ ਹੋਇਆ ਨਾ।
ਹਾਂ, ਉਹੀ ਬੁੜੀਆਂ ਬਾਹਲੀ ਟੈਨਸ਼ਨ ਲੈ ਜਾਂਦੀਆਂ ਲੋਲ। ਦਵਿੰਦਰ ਨੇ ਪਤਾ ਨਹੀਂ ਕਿਹਤੋਂ ਸੁਣ ਲਿਆ, ਕਹਿੰਦੀ ਜੇ ਜਵਾਕ ਦੇ ਮੂੰਹ ਚੋਂ ਖੂਨ ਨਿਕਲੇ ਹੱਥ ਪੈਰ ਕੰਮ ਛੱਡ ਜਾਂਦੇ।
ਚਲੋ ਕੋਈ ਹੋਰ ਉਹ ਟੈਨਸ਼ਨ ਲਈ ਫਿਰਦੀ ਆ ਮੈਨੂੰ। ਮੈਨੂੰ ਕਹੀ ਨਾ, ਮੈਨੂੰ ਅੱਜ ਬਾਹਲਾ ਕੁਛ ਕਰਨ ਨੂੰ ਆ ਗਿਆ, ਮੇਰੇ ਤਾਂ ਦਿਮਾਗ ਤੇ ਟੈਨਸ਼ਨ ਹੋਈ ਪਈ। ਮੈਂ ਐਡੀ ਨੀ ਟੈਨਸ਼ਨ ਲੈਣ ਦੀ ਲੋੜ ਹੈ, ਇੰਨਾ ਤਾਂ ਚੱਲਦਾ ਹੀ ਰਹਿੰਦਾ।
ਨਹੀਂ ਦੇਖੋ ਆਖਣਗੀਆਂ ਹੀ।
ਹਾਂ
ਵੀਰੇ, ਇਹ ਤਾਂ ਪ੍ਰੈਕਟਿਸ ਹੀ ਕਰਦੇ ਸੀ। ਰੀਮਿਕਸ ਕਰ ਲਾਂਗੇ।
ਵੀਰਪਾਲ।
ਵੀ ਇੱਕ ਫੋਨ ਜੀ ਅਸੀਂ
ਕੀ ਅੰਕਲ ਜੀ ਬੇਇੱਜ਼ਤੀ ਨਹੀਂ ਕਰਨੀ।
ਸਾਹ ਸੂਹ ਨਹੀਂ ਲੈਂਦੇ ਅਸੀਂ।
ਦੋ ਦੋ ਸੌ ਮੈਂ ਦੇ ਦੂੰਗੀ, ਇੱਧਰ ਆ ਜਾਓ। ਚਲੋ ਹੋ ਗਾਂ ਹੋ ਜਗੇ।
ਬਾਬੇ ਯਾਰ, ਇਹ ਕਹਿੰਦੀ ਦੋ ਦੋ ਸੌ ਮੈਂ ਦੇ ਦੂੰਗੀ।
ਆ ਸਾਡੇ ਅਸੀਂ ਤਾਂ ਪੈਸੇ ਲੈਣੇ ਨਹੀਂ ਕਿਸੇ ਤੋਂ ਵੀ, ਅਸੀਂ ਤਾਂ ਵਿਚਾਲੇ ਖੜਾਂਗੇ ਅੜ ਕੇ।
ਅੱਜ ਤਾਂ ਯਾਰ ਵਿਚਾਲੇ ਖੜਾਂਗੇ ਯਾਰ, ਲੋਕੀ ਕਰਦੇ ਅੜ ਕੇ।
ਮੈਂ ਕਿ ਕਿੱਥੇ ਆ?
ਲਓ ਵੀ ਉਧਰ ਚੱਲ ਰਿਹਾ ਡੀਜੇ ਦਾ ਪ੍ਰੋਗਰਾਮ, ਡੀਜੇ ਲੱਗ ਰਹੇ ਆ। ਇੱਧਰ ਨਾਨਕਿਆਂ ਦੀ ਹੋ ਰਹੀ ਆ ਵੇਟ ਬੇਸਬਰੀ ਨਾਲ।
ਪਾਓ ਨਹੀਂ ਹੱਥ ਹੱਥ ਜੋੜ ਕੇ ਖੜ ਗਈ।
ਫਿਰ ਕੀ ਆ, ਫਿਰ ਕੀ ਆ, ਫਿਰ ਕੀ ਆ, ਲੱਡੂ ਹੀ ਆ, ਲੱਡੂ ਹੀ ਆ, ਲੱਡੂ ਹੀ ਆ, ਖਾ ਲਾਂਗੇ। ਆ ਗਏ ਨਾਨਕੇ, ਆ ਗਏ ਨੀ, ਆ ਗਏ।
ਜੋਤ ਐਂ ਕਹਦੀ, ਆ ਗਏ ਨਾਨਕੇ ਆ ਗਏ ਨੀ, ਆਏ ਟਰਾਲੀਆਂ ਭਰ ਕੇ ਨਾਨਕੇ ਛਾ ਗਏ ਨੀ। ਹੂੰ
ਤੂੰ ਆਪਾਂ ਨੂੰ ਹੀ ਲੱਗ ਜਾ ਫਿਰ ਘੱਟ ਆ ਕੋਈ ਇੱਕ ਧੜੇ।
ਐ ਹੁੰਦਾ, ਆ ਗਏ ਨਾਨਕੇ ਆ ਗਏ ਨਾਨਕੇ ਛਾ ਗਏ ਨੀ, ਆ ਗਏ ਨਾਨਕੇ ਆ ਗਏ ਨਾਨਕੇ ਛਾ ਗਏ ਨੀ। ਬਸ ਆ
ਨਹੀਂ ਲਈ ਆਉਂਦੇ ਆਖਾਂਗੇ ਨਾ। ਹੋਰ
ਆ ਗਏ ਨਾਨਕੇ ਆ ਗਏ ਮੀਂਹ ਪਵਾ ਗਏ ਨੀ।
ਹੋਰ ਡੀਜੇ ਦਾ ਸੈਟਅਪ ਹੀ ਨਹੀਂ ਕੀਤਾ ਮੈਂ ਤਾਂ ਪਹਿਲਾਂ ਹੀ ਕੰਮ ਕਰ ਲਈ।
ਉਹ ਕੋਈ ਨਾ, ਆਪਾਂ ਡੀਜੇ ਵਰਗੇ ਆ ਸਾਰੇ, ਸਾਰੇ ਜਣੇ ਚ ਇੱਕ ਇੱਕ ਡੀਜੇ ਹੈ।
ਅੰਦਰ ਚੱਕ ਡੀਜਾ ਕਹਿੰਦੀ ਸਾਰੇ ਜਣੇ
ਮੇਰੇ ਚ ਤਾਂ ਦੋ ਤਿੰਨ ਡੀਜੇ ਨੇ, ਡੀਜੇ ਲੱਗਣੇ ਹੀ ਦੇਣੇ ਆਪਾਂ ਬਸ।
ਵੀਰੇ ਚ ਵੀ ਦੋ ਹੀ ਆ, ਇੱਕ ਦੀਆਂ ਤਾਰਾਂ ਥੋੜ੍ਹੀਆਂ ਢਿੱਲੀਆਂ ਹੋ ਗਈਆਂ।
ਨਹੀਂ, ਹੁਣ ਕਿਉਂ ਤਾਰਾਂ ਢਿੱਲੀਆਂ ਕੀਤੀਆਂ?
ਉਹਦੀ ਵੀ ਜੁੱਤੀ ਆ।
ਜੁੱਤੀਆਂ ਦੇਖ ਲਓ, ਫਿਰ ਸਾਨੂੰ ਦੇਖੋ, ਫਿਰ ਤੁਹਾਨੂੰ ਨਾਨਕੇ ਦਿਖਾਵਾਂਗੇ।
ਇਹਨੂੰ ਨਾਨਕਿਆਂ ਦੀ
ਹੁਣੇ ਨਹੀਂ ਉਹਨਾਂ ਨੂੰ ਕਹਿਣਾ।
ਕਹਿਣਾ ਲੇਟ ਬਹੁਤ ਆਏ ਆ। ਨੀ ਬੰਬੀਹਾ ਬੋਲੇ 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 ਸਾਰੀ ਰਾਤ ਨੀ ਬੰਬੀਹਾ ਬੋਲੇ ਨੂੰ ਹੋ ਰਾਤ ਨੀ ਹੁਣ ਬੀਹਾ ਬੋਲੇ, ਬੰਬੀਹੇ ਨੂੰ ਹੋ ਗਈ ਅੱਧੀ ਰਾਤ ਨੀ ਬੰਬੀਹਾ ਬੋਲੇ।
ਆਪਾਂ ਕਹਿਣਾ ਆਪਾਂ ਕਹਿਣਾ ਆਪਾਂ ਕਹਿਣਾ ਬੰਬੀਹੇ ਨੂੰ ਹੋ ਗਈ ਅੱਧੀ ਰਾਤ ਨੀ, ਗਈ ਅੱਧੀ ਰਾਤ।
ਬੰਬੀਹੇ ਨੂੰ ਲੱਗੇ ਕੁੰਡੇ ਨੀ ਉੱਥੇ ਮੁੰਡੇ ਵੇਖਣ ਮੁੰਡੇ ਨੀ ਬੰਬੀਹਾ ਬੋਲੇ ਬੋਲੇ ਤਾਂ ਸਾਰੀ ਰਾਤ ਨੀ ਬੰਬੀਹਾ ਬੋਲੇ।
ਮੀਆਂ ਖੜ ਜਾ ਖੜ ਜਾ ਖੜ ਜਾ, ਉਹਨਾਂ ਨੂੰ ਚੱਲਣ ਦੇ, ਉਹਨਾਂ ਨੂੰ ਚੱਲਣ ਦੇ, ਉਹ ਬੋਲਣਗੇ ਹੁਣ।
ਲੱਗੀਆਂ ਚਿੜੀਆਂ ਨੀ ਖੜ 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 ਕੁੜੀਆਂ ਨੀ ਬੰਬੀਹਾ ਬੋਲੇ ਬੋਲੇ।
ਵਿਆਹ ਵਾਲੀ ਕਰਵਾਈ ਹੋਣਾ ਕਿਤੇ ਫੋਟੋਗ੍ਰਾਫਰ ਨੇ।
ਆਇਆ ਵੇ ਕਾਹੇ ਦੀ ਕਾਰਨ ਜੀ ਸਾੜੀ ਨਾ
ਖਾਣ ਨੂੰ ਜਾਂ ਚਾਹ ਪਾਣੀ ਪੀਣਗੇ, ਫੇਰ ਦੂਜਾ ਬਾਅਦ ਚ ਹੋਣਗੇ ਇੱਧਰ ਨੂੰ। ਉੱਥੇ ਫਿਰ ਤਾਂ ਚੱਲਣਾ ਹੀ ਹੁਣ ਤੇ ਲਾਈਟ ਲੂਟ ਚਲਾ
ਕਿਹਦੀ
ਇਹ ਦੋਵੇਂ ਬਣਾਉਣੇ ਆ ਚੱਪਾ
ਅੱਜ ਦਾ ਦਿਨ ਮੈਂ ਮਸਾਂ ਲਿਆ। ਹਮ, ਮੈਂ ਕੀ ਮੈਂ ਕੀ ਕੋਈ ਸੁੱਖਾਂ ਸੁੱਖ ਦੀ
ਮੈਂ ਕੀ
ਕਸਰੀ ਦੇ ਨਾਲ।
ਵੇ।
ਨਾਨਕਿਆਂ ਦੀ ਇੰਨੀ ਵੇਟ ਹੋ ਗਈ।
ਹਾਂ ਨਾ।
ਵੰਡਾਂ ਸਾਰੇ ਨਿਆਣ ਤੋਂ ਪਿਆਰੀ
ਢਾਲ ਤਾਂ।
ਕੈਮਰੇ 'ਚ ਕੈਮਰਾ ਵੱਜਿਆ, ਹਾਂ ਮੀਂਹ ਆ ਗਿਆ।
ਕੈਮਰਾਮੈਨ ਆ ਗਏ ਬਾਈ, ਕਹਿੰਦੇ ਲਾਈਟਸ ਮੈਨੂੰ ਤਾਂ ਲੱਗਦਾ ਮੀਂਹ ਆ ਗਿਆ ਏ।
ਪਨੀਰ ਦੇ ਪਕੌੜੇ ਦੇਖ ਕੇ ਕਣੀਆਂ ਕਣੀਆਂ।
ਪਨੀਰ ਦੇ ਪਕੌੜੇ ਦੇਖ ਕੇ, ਸਾਡੀ ਜੋੜੀ ਦੇਖ ਕੇ ਰੱਬ।
ਰੀਲ ਬਣੀ ਜਾਂਦੀ ਆ ਉਧਰ। ਜੋੜੀ ਨੀ ਜੋੜੀ ਕਾਲੇ ਨਾਗਾਂ ਦੀ ਜੋੜੀ ਨੀ ਜੋੜੀ ਆਪਣੇ ਭਾਗਾਂ ਦੀ ਜੋੜੀ।
ਜੋੜੀਆਂ ਖੜੀਆਂ ਨੇ, ਤੂੰ ਐ ਦੇਖ ਇੱਕ ਜੋੜੀ
ਹੁਣ ਬਣੀਆਂ ਹੁਣ ਬਣੀਆਂ ਇੱਕ ਸਾਰ ਜੋੜੀਆਂ, ਹੁਣ ਬਣੀਆਂ ਹੁਣ ਬਣੀਆਂ ਇੱਕ ਸਾਰ ਜੋੜੀਆਂ, ਹੁਣ ਬਣੀਆਂ।
ਚਿੱਟੇ ਚੌਲ।
ਜਿਨ੍ਹਾਂ ਨੇ ਪੁੰਨ ਕੀਤੇ ਰੱਬ ਨੇ ਬਣਾਈਆਂ ਜੋੜੀਆਂ।
ਕੈਮਰਾਮੈਨ ਆ ਗਏ ਬਾਈ, ਕਹਿੰਦੇ ਲਾਈਟਸ ਆ ਗਈਆਂ।
ਪਨੀਰ ਦੇ ਪਕੌੜੇ ਦੇਖ ਕੇ ਕਣੀਆਂ ਕਣੀਆਂ।
ਪਨੀਰ ਦੇ ਪਕੌੜੇ ਦੇਖ ਕੇ, ਸਾਡੀ ਜੋੜੀ ਦੇਖ ਕੇ ਰੱਬ ਵੀ ਕੁੜੀ ਕਾਲੇ ਨਾਗਾਂ ਦੀ ਜੋੜੀ ਨੀ, ਭਾਗਾਂ ਦੀ ਜੋੜੀਆਂ ਖੜੀਆਂ ਨੇ, ਤੂੰ ਐ ਦੇਖ ਇੱਕ ਜੋੜੀ ਇੱਕ ਸਾਰ ਜੋੜੀਆਂ ਹੁਣ ਬਣੀਆਂ।
ਜੋੜੀ ਨੀ ਜੋੜੀ ਕਾਲੇ ਨਾਗਾਂ ਦੀ ਜੋੜੀ ਨੀ ਜੋੜੀ ਆਪਣੇ ਭਾਗਾਂ ਦੀ ਜੋੜੀ। ਹੁਣ ਬਣੀਆਂ ਹੁਣ ਬਣੀਆਂ ਇੱਕ ਸਾਰ ਜੋੜੀਆਂ, ਹੁਣ ਬਣੀਆਂ ਹੁਣ ਬਣੀਆਂ ਇੱਕ ਸਾਰ ਜੋੜੀਆਂ, ਹੁਣ ਬਣੀਆਂ।
ਚਿੱਟੇ ਚੌਲ ਜਿਨ੍ਹਾਂ ਨੇ ਪੁੰਨ ਕੀ ਰੱਬ ਨੇ ਬਣਾਈਆਂ ਜੋੜੀਆਂ, ਬੱਲੇ ਬੱਲੇ।
ਜਿਨ੍ਹਾਂ ਨੇ ਪੁੰਨ ਕੀਤੇ ਰੱਬ ਨੇ ਬਣਾਈਆਂ ਜੋੜੀਆਂ। ਚੱਲ ਇੱਥੇ
ਚਲੋ ਚਲੋ ਇੱਧਰ ਭਾਈ ਅੱਗੇ ਹੋ ਜਾਓ, ਕਹਿੰਦੇ ਆ ਗਏ ਭਾਈ ਨਾਨਕੇ।
ਮਾੜਾ ਇੱਕ ਇੱਕ ਮਾੜਾ ਸਟਾਰਟਿੰਗ ਕਰੋ, ਆਪਾਂ ਗਾਉਂਦੇ ਆਪਾਂ ਗਾਉਂਦੇ ਆ।
ਲੈ ਉਰੇ ਫੜਾ ਮੈਨੂੰ, ਆ ਮੂਹਰੇ ਫੜਾ, ਖੜ ਜਾ।
ਉਹ ਆਖਣ ਫੇਰੀ ਆ।
ਚਲ ਆਪਾਂ ਕਹਿ ਦਿੰਦੇ ਆ, ਹੋਰ ਕੀ ਆ, ਐਡਾ ਕੀ ਚੱਕਰ ਆਪਾਂ ਨੂੰ।
ਬੰਬੀਹੇ ਨੂੰ ਹੋ ਗਿਆ ਕਵੇਲਾ।
ਕਹਿ ਦਿੰਦੇ ਆ, ਇੱਥੇ ਜੇ ਖੜ ਕੇ ਕਹਿ ਦਿੰਦੇ ਆ।
ਇਹ ਵੀ।
ਬਈ ਯਾਰ ਐਡਾ ਵਧੀਆ ਪ੍ਰੋਗਰਾਮ ਕਰਿਆ ਸੀਗਾ, ਸਾਲਾ ਮੇਰਾ ਮੀਂਹ ਆਉਣ ਲੱਗ ਪਿਆ, ਪੰਗਾ ਹੀ ਹੈਗਾ। ਬਾਂਗਾਂ ਨੇ ਤਾਂ ਜੜਤੀਆਂ ਉੱਤੇ ਤਰਪਾਲਾਂ। ਚਲੋ ਕੋਈ ਗੱਲ ਨਹੀਂ, ਮੀਂਹ ਲੈ ਪਿਆ ਲੈ ਅੱਗੇ। ਕੰਮ ਦੇ ਮਾਮਲੇ 'ਚ ਬਈ ਕੋਈ ਕੰਪਰੋਮਾਈਜ਼ ਨਹੀਂ ਕੀਤਾ।
ਹਾਂ,
ਬੰਦੇ ਸਪੈਸ਼ਲ ਲਿਆਂਦੇ ਆ ਪਾਰਕਿੰਗ ਲਵਾਉਣ ਵਾਸਤੇ, ਸੀਟੀ ਤੇ ਸੀਟੀ।
ਸੀਟੀ ਮਾਰ ਮਾੜੀ ਜਿਹੀ ਉਹਨੂੰ ਕਾ।
ਇਹ ਸਾਰੀ ਪਾਰਕਿੰਗ ਪੂਰਕਿੰਗ ਲਵਾਉਣ ਦੀ ਜ਼ਿੰਮੇਵਾਰੀ ਬਾਈ ਕੋਲੇ ਆ, ਝੋਟਾ ਬੰਦਾ ਇਹ।
ਬਹੁਤ ਵਾਰ ਬੰਦੇ।
ਹਾਂ, ਮੀਂਹ ਆਉਣੋਂ ਹਟ ਗਿਆ ਬਾਈ ਤੇ ਕੰਮ ਫੇਰ ਕਰਤਾ ਸਟਾਰਟ ਮੁੰਡਿਆਂ ਨੇ। ਚੱਕ ਦੇ ਚੌਂਟੇ ਉਡਾ ਦੇ ਤੋਤੇ ਪਾ ਦੇ ਮੂਛ, ਦੇਖੀ ਜਾ ਉਹਦੇ ਬਣਦਾ ਕੀ ਆ। ਲਓ ਬਈ ਬਾਛੜ ਫੇਰ ਸਾਲੀ ਆ ਗਈ, ਮਸਾਂ ਉੱਠਿਆ ਸੀਗਾ, ਅਜੇ ਵਿਚਾਰੇ ਕਸਣ ਲੱਗੇ। ਮੈਨੂੰ ਲੱਗਦਾ ਨੀਗਾ ਰੱਬ ਕੋਈ ਕੰਮ ਕਰਨ ਦੇਊਗਾ,
ਹੁਣ ਤਾਂ ਲੰਗਰ ਅੰਦਰ ਅੰਦਰ ਇੱਕ ਇੱਕ ਸਪੀਕਰ ਹੀ ਲੱਗੂ,
ਮੈਨੂੰ ਲੱਗਦਾ ਨੀਗਾ ਔਖਾ ਹੋ ਜਾਊਗਾ।
ਜਿੰਨਾ ਕੁ ਲਾਉਂਦੇ ਉਹਨਾਂ ਕੁ ਢੱਕ ਦਿੰਦੇ ਆ।
ਜਿੰਨਾ ਕੱਸਦੇ ਉਦੋਂ ਬਾਅਦ ਮੀਂਹ ਆ ਜਾਂਦਾ, ਫੇਰ ਹਟ ਜਾਂਦਾ, ਫੇਰ ਮੀਂਹ ਆ ਜਾਂਦਾ। ਕੀ ਬੰਦਾ ਕਰੂਗਾ ਯਾਰ? ਇੰਨਾ ਸਿਸਟਮ ਬਣਾਇਆ ਸੀਗਾ ਇੰਨਾ ਵਧੀਆ ਵੀ ਕਰਾਂਗੇ, ਤੇ ਪਰ ਰੱਬ ਨੇ ਗੰਦ ਹੀ ਪਾਉਣਾ ਸੀਗਾ ਸਾਲਾ।
ਬਾਵਾ ਨੱਕ ਨੁੱਕ ਤੇ ਗੱਲਾਂ ਤੇ ਲਾ ਦੇ। ਹੋਰ ਮੇਰੀਆਂ ਬਾਲ ਵੇੜਤੀਆਂ, ਬਾਲ ਵੇੜਦੇ ਤੇਰੇ। ਉਹ ਤਾਂ ਤਾਜ ਤੇਰੇ ਭੰਗੜਾ ਵੱਜਦੀ ਆ। ਨਹੀਂ ਫੋਟੋ ਤਾਂ ਇਹ ਕਰਨੀ ਆ।
ਬਸ ਇੱਕ ਹੱਥ ਦੀਦੀ ਦੇ ਮੋਢੇ ਤੇ ਕਰ ਲਓ। ਬੱਚੇ, ਤੁਸੀਂ ਥੋੜੇ ਮਗਰ ਹੋਇਓ। ਹਾਂਜੀ ਜੀ, ਦੇਖਿਓ ਸਾਹਮਣੇ, ਸਮਾਈਲ ਫੇਸ ਰੱਖਿਓ ਭਾਜੀ।
ਵੇਟ ਕਰਿਓ। ਠੀਕ
ਮੰਮੀ ਤਾਜੂ ਨੂੰ ਫੜਾਈ ਮੜੀ।
ਮੰਮੀ ਤਾਜੂ ਨੂੰ ਵੀ ਫੜਾ ਦੇ।
ਹਾਂਜੀ, ਦੇਖਿਓ ਜੀ।
ਉੱਥੇ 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 ਪੁੱਤ।
ਵੇਟ ਕਰਿਓ।
ਉਧਰ।
ਤਾਜੂ। ਮੰਮੀ ਤੂੰ ਤੇ ਆਂਟੀ ਜਾਵੜਾ ਫਿਰ ਦੁਆ ਆਂਟੀ ਤੇ ਅਜੇ ਆਉਣਗੇ।
ਇਹਨਾਂ ਦੀ ਬਣਾ ਦੇ ਕਿਤੇ।
ਉਹਨਾਂ ਨੂੰ ਵੀ ਲਾਉਣੇ ਕਿੱਥੇ ਗੱਗੂ ਵਰਗੇ ਇੱਥੇ ਸੀ।
ਓਏ ਇਹਨਾਂ ਦੀ ਬਣਾ ਦੇ।
ਦੇਖੋ ਇਹ ਦੁਆ ਅਜੇ ਤੇ ਖੁਸ਼ੀ ਮੰਮੀ ਨੂੰ ਕਹਿ ਦੋਨੇ ਲਾ ਦੇਣਗੇ ਫਿਰ। ਕਿੱਧਰ ਗਏ ਉਹ ਆਂਟੀ?
ਫੋਟੋ ਖਿੱਚਦੀ।
ਲੈ ਬਾਈ।
ਠੀਕ ਹੈ ਜੀ, ਦੇਖਿਓ ਸਾਹਮਣੇ।
ਚਲੋ ਚਲੋ ਚਲੋ।
ਆ ਬੀਜੀ ਮਾੜੇ ਮਗਰ ਹੋਏ ਕਰੋ, ਬੈਕ। ਦੇਖੋ ਜੀ ਸਾਹਮਣੇ।
ਹੋ ਸੀ ਹੋ ਸੀ।
ਮੰਮੀ ਦੇਖਿਓ ਜੀ ਸਾਹਮਣੇ। ਵੇਟ ਕਰਿਓ।
ਇਹ ਬਟਨਾਂ ਲਾਉਣ ਜਾਂਦੀ ਸੀ ਆ ਦੀ ਨਾਲ।
ਦੇਖੋ ਸਾਹਮਣੇ ਦੇਖੋ।
ਚਲੋ ਦੁਆ ਜਾਈ ਵੜਿਓ ਚੰਗਾ, ਦੁਆ ਲਾ ਦਿਓ ਆਂਟੀ। ਚਲੋ। ਹੈਂ, ਰੱਬ ਝੇਟਾ ਕਰੀ ਜਾਂਦਾ। ਡੀਜੇ ਵਾਲੇ ਅੱਧਾ ਸਿਸਟਮ ਲਾਉਂਦੇ ਆ, ਉਹਨਾਂ ਨੂੰ ਲਿਫਾਫੇ ਪਾਉਣ ਪੈ ਜਾਂਦੇ ਆ।
ਦੇਖੋ ਵੀਰੇ, ਇੱਕ ਹੱਥ ਦੀਦੀ ਦੇ ਮੋਢੇ ਤੇ ਕਰ ਲਓ ਜੀ ਤੁਸੀਂ। ਹਾਂਜੀ, ਕਰ ਲਓ ਕਰ ਲਓ ਵੀਰੇ। ਠੀਕ ਹੈ, ਦੇਖੋ ਸਾਹਮਣੇ। ਵੇਟ ਕਰਿਓ।
ਚੱਲ ਜੇ ਤੁਸੀਂ ਲਾ ਦਿਓ ਹੁਣ। ਹੋਰ ਹੋਰ ਫਟਾਫਟ ਫਟਾਫਟ। ਦੀ ਵੀਰ ਆਇਆ ਨਹੀਂ
ਆਪ ਬੱਚਿਆਂ ਨੂੰ ਸਾਈਡ ਤੇ ਕਰੋ ਜੀ। ਬੱਚੇ ਬੇਟਾ, ਆਪ ਬੱਚੇ ਨੂੰ ਪਕੜਿਓ ਜੀ।
ਆ ਸਮਰ।
ਠੀਕ ਹੈ, ਲਗਾਓ ਵੀਰੇ, ਹੱਥ ਲਗਾ ਲਓ ਬਟਨ। ਬੀਜੀ ਮਗਰ ਨਾ ਖੜੇ ਹੋ ਪਲੀਜ਼, ਥੋੜੇ ਪਿੱਛੇ ਹੋ ਜਾਓ। ਹਾਂਜੀ, ਦੇਖੋ ਵੀਰੇ ਸਾਹਮਣੇ। ਆ ਝੋਲੀ ਥੋੜੀ ਲੂਜ਼ ਕਰ ਲਓ, ਬਸ ਹੋ ਗਈ ਹੋ ਗਈ, ਓਕੇ। ਦੇਖੋ ਸਾਹਮਣੇ ਪਲੀਜ਼। ਵੇਟ ਕਰਿਓ, ਵੇਟ ਕਰਿਓ। ਸਾਹਮਣੇ ਦੇਖੋ ਜੀ ਇੱਕ ਵਾਰੀ ਹੋਰ।
ਖਿੱਚੀ ਗਈ।
ਮੈਂ ਜੱਸ- ਮੈਂ ਜੱਸੀ ਬੋਲੀ ਨਹੀਂ।